ਬੜੇ ਮੰਦਭਾਗੇ ਹਾਲਾਤ ਹੈ। ਮੌਕੇ ਦੀ ਹੁਕਮਰਾਨ ਸਰਕਾਰਾਂ ਹੋਣ, ਭਗਵੰਤ ਮਾਨ ਜੀ ਪਹੁੰਚੇ ਟੁੰਗ ਕੇ ਪਾਣੀਆਂ ਦੇ ਵਿੱਚੋਂ ਲੰਘਦੇ ਹੋਣ, ਮੰਤਰੀ ਸਾਹਿਬ ਪਹੁੰਚੇ ਟੁੰਗ ਕੇ ਪਾਣੀਆਂ ਦੇ ਵਿੱਚ ਫੋਟੋਆਂ ਖਿਚਾਉਂਦੇ ਹੋਣ, ਤੇ ਪਠਾਨਕੋਟ ਦੇ ਹਾਲਾਤ ਤੁਹਾਡੇ ਸਾਹਮਣੇ ਆ। ਅ, ਪਾਣੀ ਦਾ ਵਹਾਅ ਸਾਰਾ ਹੀ ਦੇਖ ਰਹੇ ਹੋ, ਜਿਸ ਪਾਸੇ ਨੂੰ ਘਰ ਬਣੇ ਹੋਏ ਆ ਉਸ ਪਾਸੇ ਨੂੰ ਵਹਾਅ ਹੈ ਇਹਦਾ। ਸਰਕਾਰ ਨੂੰ ਜਾਗਣ ਦੀ ਲੋੜ ਹੈ ਇਸ ਵੇਲੇ। ਫੋਟੋਆਂ ਖਿਚਾਉਣ ਨਾਲ ਰਾਜਨੀਤੀ ਨਹੀਂ ਹੋਣੀ। ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਜੀ, ਪੰਜਾਬ ਨੂੰ ਪੰਜਾਬ ਮਾਡਲ ਰਹਿਣ ਦਿਓ ਤੇ ਬਿਨਾਂ ਰਾਜਨੀਤੀ ਕੀਤੇ ਹੋਏ ਤੁਹਾਡੇ ਅੱਗੇ ਮੈਂ ਅਰਦਾਸ ਕਰਦਾ ਕਿ ਇਸ ਜਿਹੜੇ ਸਰਕਾਰ ਦੇ ਕੰਮ ਹੈ, ਉਹ ਸਰਕਾਰ ਹੀ ਕਰ ਸਕਦੀ ਹੈ। ਜੇ ਮੇਰੇ ਵੱਸ ਹੁੰਦਾ ਇਹ ਕੰਮ, ਮੈਂ ਹੁਣੇ ਕਰ ਦੇਣਾ ਸੀ, ਅਨਾਉਂਸ ਨਹੀਂ ਸੀ ਕਰਕੇ ਜਾਣਾ, ਜੇਬ ਚੋਂ ਕੰਮ ਕਰਵਾ ਕੇ ਜਾਣਾ ਸੀਗਾ। ਜੇ ਇਹਨਾਂ ਦੀ ਜਾਨ ਮਾਲ ਦਾ ਕੋਈ ਨੁਕਸਾਨ ਹੋਇਆ ਤੇ ਭਗਵੰਤ ਮਾਨ ਜੀ, ਧਰਨੇ ਬਹੁਤ ਦੂਰ ਰਹਿ ਗਏ, ਅਸੀਂ ਪਿੱਟ ਸਿਆਪਾ ਕਰਾਂਗੇ ਤੁਹਾਡੇ ਬੂਹੇ ਤੇ ਆ ਕੇ।
ਕਿਉਂਕਿ ਇੱਥੇ ਜਿਹੜਾ ਵਾਇਆ ਰਹਿ ਗਿਆ ਦਾ, ਡਿਸਟੈਂਸ ਰਹਿ ਗਿਆ ਦਾ ਘਰਾਂ ਤੋਂ ਜਿਹੜਾ ਚੱਕੀ ਦਾ, ਦਰਿਆ ਦਾ ਪਾਣੀ ਦਾ, ਉਹ ਮਹਿਜ਼ ਤੀਹ ਜਾਂ ਪੈਂਤੀ ਫੁੱਟ ਰਹਿ ਗਿਆ ਦਾ। ਬਟ ਪਤਾ ਹੀ ਕੁਝ ਨਹੀਂ ਹੈ ਜੀ, ਰਾਤ ਸਾਰੀ ਜਾਗਦੇ ਰਹਿੰਦੇ ਆ, ਪਰੇਸ਼ਾਨ ਹੈਗੇ ਆ। ਤੇ ਇਹਨਾਂ ਦੀ ਪਰੇਸ਼ਾਨੀ ਨੂੰ ਦੇਖਦੇ ਮੈਨੂੰ ਲੱਗਦਾ ਕਿ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਜਲਦੀ ਕਰਨਾ। ਉਸ ਤੋਂ ਬਾਅਦ ਜਿਹੜੀ ਨਾ ਰਿਪੇਅਰ ਵਗੈਰਾ ਵੀ ਜਿਹੜੀ ਇਹਦੀ ਨਹੀਂ ਕਰਾ ਪਾਈ ਹੈ ਸਰਕਾਰ। ਆਪਾਂ ਪਹਿਲੇ ਵੀ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ, ਪਹਿਲੇ ਵੀ ਬਾਈਟ ਦਿੱਤੀ ਹੈ, ਮੈਂ ਹੁਣ ਫਿਰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਕੰਮ ਹੈ ਇਹਨੂੰ ਡਿਲੇ ਨਹੀਂ ਕੀਤਾ ਜਾ ਸਕਦਾ।
ਬੜੇ ਮੰਦਭਾਗੇ ਹਾਲਾਤ ਹੈ। ਮੌਕੇ ਦੀ ਹੁਕਮਰਾਨ ਸਰਕਾਰਾਂ ਹੋਣ, ਭਗਵੰਤ ਮਾਨ ਜੀ ਪਹੁੰਚੇ ਟੁੰਗ ਕੇ ਪਾਣੀਆਂ ਦੇ ਵਿੱਚੋਂ ਲੰਘਦੇ ਹੋਣ, ਮੰਤਰੀ ਸਾਹਿਬ ਪਹੁੰਚੇ ਟੁੰਗ ਕੇ ਪਾਣੀਆਂ ਦੇ ਵਿੱਚ ਫੋਟੋਆਂ ਖਿਚਾਉਂਦੇ ਹੋਣ, ਤੇ ਪਠਾਨਕੋਟ ਦੇ ਹਾਲਾਤ ਤੁਹਾਡੇ ਸਾਹਮਣੇ ਆ। ਅਸੀਂ ਆਪਣੇ ਭਰਾ ਜੋਤੀ ਜੀ ਦੇ ਵਾਰਡ ਦੇ ਵਿੱਚ ਪਹੁੰਚੇ ਆ। ਇਸ ਵਾਰਡ ਦੇ ਇਸ ਵੇਲੇ ਇਹ ਹਾਲਾਤ ਆ, ਤੁਸੀਂ ਕੈਪਚਰ ਵੀ ਕੀਤੇ ਨੇ ਕਿ ਇਹਦੇ ਕਰੇਟਾਂ ਦਾ ਟੈਂਡਰ ਲੱਗਾ ਸੀਗਾ ਕਾਂਗਰਸ ਸਰਕਾਰ ਦੇ ਵੇਲੇ। ਉਹ ਕਰੇਟ ਲੱਗੇ ਨੂੰ ਅੱਜ ਪੰਜ ਤੋਂ ਸੱਤ ਸਾਲ ਹੋ ਗਏ ਆ। ਇਸ ਸਰਕਾਰ ਨੇ ਉਹ ਟੈਂਡਰ ਦੇ ਬਾਅਦ ਚੱਕੀ ਵੱਲ ਧਿਆਨ ਹੀ ਨਹੀਂ ਕੋਈ ਦਿੱਤਾ, ਨਾ ਇੱਥੇ ਕੋਈ ਰਿਪੇਅਰ ਲੱਗੀ, ਨਾ ਇੱਥੇ ਕੋਈ ਨਵਾਂ ਟੈਂਡਰ ਲੱਗਾ। ਮੈਂ ਸਾਰੇ ਲੋਕਲ ਵਸਨੀਕ ਬੰਦਿਆਂ ਨੂੰ ਮਿਲਿਆ, ਮੈਂ ਆਪਣੀਆਂ ਮਾਤਾਵਾਂ ਭੈਣਾਂ ਨੂੰ ਮਿਲਿਆ, ਉਹ ਸਾਰਿਆਂ ਦੀ ਮੰਗ ਹੈ ਕਿ ਇਸ ਚੱਕੀ ਦਰਿਆ ਦੇ ਵਿੱਚ ਭਰਤੀ ਪੈਣੀ ਚਾਹੀਦੀ ਹੈ ਦੋ ਚਾਰ ਸੌ ਫੁੱਟ। ਇਹਦਾ ਤੁਸੀਂ ਅਹ, ਪਾਣੀ ਦਾ ਵਹਾਅ ਸਾਰਾ ਹੀ ਦੇਖ ਰਹੇ ਹੋ, ਜਿਸ ਪਾਸੇ ਨੂੰ ਘਰ ਬਣੇ ਹੋਏ ਆ ਉਸ ਪਾਸੇ ਨੂੰ ਵਹਾਅ ਹੈ ਇਹਦਾ। ਕਰੇਟ ਕਈ ਰੁੜ ਵੀ ਚੁੱਕੇ ਨੇ।
ਜੇ ਪਾਣੀ ਦਾ ਇਹੀ ਸਤਰ ਰਿਹਾ, ਇਸੇ ਤਰੀਕੇ ਦੇ ਨਾਲ ਪਾਣੀ ਆਂਦਾ ਰਿਹਾ, ਵੱਧਦਾ ਰਿਹਾ, ਤੇ ਕੋਈ ਵੀ ਮੰਦਭਾਗੀ ਘਟਨਾ ਹੋ ਸਕਦੀ ਹੈ। ਸਰਕਾਰ ਨੂੰ ਜਾਗਣ ਦੀ ਲੋੜ ਹੈ ਇਸ ਵੇਲੇ। ਫੋਟੋਆਂ ਖਿਚਾਉਣ ਨਾਲ ਰਾਜਨੀਤੀ ਨਹੀਂ ਹੋਣੀ, ਫੋਟੋ ਲੀਡਰ ਬਣ ਕੇ ਗੱਲ ਨਹੀਂ ਬਣਨੀ। ਬੜੇ ਵਾਅਦੇ ਕਰਕੇ ਆਏ ਸੀਗੇ, ਬੜੇ ਝੂਠੇ ਸੁਪਨੇ ਦਿਖਾ ਕੇ ਆਏ ਸੀਗੇ, ਦਿੱਲੀ ਮਾਡਲ ਬਣਾਉਣ ਆਏ ਸੀਗੇ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਜੀ, ਪੰਜਾਬ ਨੂੰ ਪੰਜਾਬ ਮਾਡਲ ਰਹਿਣ ਦਿਓ। ਤੇ ਬਿਨਾਂ ਰਾਜਨੀਤੀ ਕੀਤੇ ਹੋਏ ਤੁਹਾਡੇ ਅੱਗੇ ਮੈਂ ਅਰਦਾਸ ਕਰਦਾ ਕਿ ਇਸ ਜਿਹੜੇ ਸਰਕਾਰ ਦੇ ਕੰਮ ਹੈ, ਉਹ ਸਰਕਾਰ ਹੀ ਕਰ ਸਕਦੀ ਹੈ। ਜੇ ਮੇਰੇ ਵੱਸ ਹੁੰਦਾ ਇਹ ਕੰਮ, ਮੈਂ ਹੁਣੇ ਕਰ ਦੇਣਾ ਸੀ, ਅਨਾਉਂਸ ਨਹੀਂ ਸੀ ਕਰਕੇ ਜਾਣਾ, ਜੇਬ ਚੋਂ ਕੰਮ ਕਰਵਾ ਕੇ ਜਾਣਾ ਸੀਗਾ। ਇਹ ਸਰਕਾਰੀ ਕੰਮ ਨੇ। ਅਸੀਂ ਜੇ ਜੁੰਮਾ ਚੁੱਕ ਲਿਆ ਕੰਮ ਕਰਾਉਣ ਦਾ, ਤੇ ਤੁਸੀਂ ਸਾਡੇ ਤੇ ਪਰਚੇ ਵੀ ਦੇਣੇ ਆ, ਸਾਡੇ ਘਰਦਿਆਂ ਦੇ ਵੀ ਪਰਚੇ ਦੇਣੇ ਆ, ਸਾਡੇ ਐਮਸੀ ਸਾਹਿਬ ਤੇ ਵੀ ਪਰਚੇ ਦੇਣੇ ਆ। ਤੁਹਾਨੂੰ ਮੈਂ ਚੇਤਾਵਨੀ ਦੇਣਾ ਚਾਹਨਾ ਕਿ ਬਸ ਕਰੋ, ਅੱਤ ਖੁਦਾ ਦਾ ਵੈਰ ਹੁੰਦਾ। ਤੁਸੀਂ ਪ੍ਰੀਵੈਂਟਿਵ ਮੈਜਰ ਲੈਣ ਚ ਕਿਉਂ ਫੇਲ ਹੋ ਗਏ? ਜਦ ਸਾਡੇ ਮੋਬਾਈਲਾਂ ਤੇ ਮੈਸੇਜ ਆਂਦਾ ਕਿ ਕੱਲ ਪਰਸੋਂ ਚੌਥ ਮੀਂਹ ਜ਼ਿਆਦਾ ਹੋਣਾ, ਹਰ ਤਰੀਕੇ ਦੀ ਸਾਡੇ ਕੋਲ ਡਾਟਾ ਆ ਜਾਂਦਾ, ਤੇ ਤੁਸੀਂ ਪ੍ਰੀਵੈਂਟਿਵ ਮੈਜਰ ਲੈਣ ਚ ਹੀ ਅਸਫਲ ਰਹਿ ਗਏ। ਇੰਨੀ ਹੀ ਗੱਲ ਮੈਂ ਕਰਦਾ ਹੋਇਆ ਅਰਦਾਸ ਕਰਦਾ ਭਗਵਾਨ ਅੱਗੇ, ਭੋਲੇਨਾਥ ਅੱਗੇ ਕਿ ਪਠਾਨਕੋਟ ਨੂੰ ਇਸ ਆਪਦਾ ਤੋਂ ਬਚਾਇਆ ਜਾਏ ਤੇ ਸਾਰੇ ਹੀ ਪਰਿਵਾਰ ਰਾਜੀ ਖੁਸ਼ੀ ਆਪਣੇ ਘਰਾਂ 'ਚ ਵਸਣ। ਕਿਸੇ ਪਰਿਵਾਰ ਨੂੰ ਸ਼ੌਂਕ ਨਹੀਂ ਹੁੰਦਾ ਧਰਮਸ਼ਾਲਾ 'ਚ ਰਹਿਣ ਦਾ। ਤੁਸੀਂ ਕਹਿ ਦਿਓ ਕਿ ਅਸੀਂ ਫਲਾਣੀ ਥਾਂ ਇੱਕ ਧਰਮਸ਼ਾਲਾ ਖੋਲਤੀ ਹੈ, ਉੱਥੇ ਸੌ, ਦੋ ਸੌ, ਪੰਜ ਸੌ ਬੰਦਾ ਆ ਕੇ ਰਹਿ ਲੇ। ਕਿਉਂ ਰਹਿ ਲੇ ਬਈ? ਤੁਹਾਡਾ ਤੁਹਾਡੀ ਕੋਈ ਮੋਰਲ ਰਿਸਪੌਂਸਿਬਿਲਟੀ ਕੋਈ ਨਹੀਂ, ਕੋਈ ਤੁਹਾਡੀ ਨੈਤਿਕ ਜ਼ਿੰਮੇਵਾਰੀ ਤੁਹਾਡੀ ਕੋਈ ਨਹੀਂ। ਮੈਂ ਤੁਹਾਨੂੰ ਫੇਰ ਕਹਿਣਾ ਚਾਹਨਾ, ਅਸੀਂ ਕੰਮ ਜਿਸ ਦਿਨ ਆਪਣੇ ਹੱਥ 'ਚ ਲੈ ਲਿਆ, ਤੁਸੀਂ ਚੀਕਾਂ ਮਾਰਨੀਆਂ, ਸਾਡੇ ਤੇ ਪਰਚੇ ਵੀ ਦੇਣੇ ਆ। ਇਹ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ ਕਿ ਮੇਰੇ ਪਠਾਨਕੋਟ ਦੇ ਲੋਕਾਂ ਨੂੰ ਇੱਕ ਇੰਚ ਦੀ ਵੀ ਦਿੱਕਤ ਨਹੀਂ ਆਣੀ ਚਾਹੀਦੀ, ਇੱਕ ਇੰਚ ਦੀ ਵੀ ਪਰੇਸ਼ਾਨੀ ਨਹੀਂ ਆਣੀ ਚਾਹੀਦੀ। ਜੇ ਇਹਨਾਂ ਦੀ ਜਾਨ ਮਾਲ ਦਾ ਕੋਈ ਨੁਕਸਾਨ ਹੋਇਆ ਤੇ ਭਗਵੰਤ ਮਾਨ ਜੀ, ਧਰਨੇ ਬਹੁਤ ਦੂਰ ਰਹਿ ਗਏ। ਅਸੀਂ ਪਿੱਟ ਸਿਆਪਾ ਕਰਾਂਗੇ ਤੁਹਾਡੇ ਬੂਹੇ ਤੇ ਆ ਕੇ, ਤੁਹਾਡੇ ਘਰ ਦੇ ਸਾਹਮਣੇ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਕੀ ਭਾਅ ਬੀਤਦੀ ਇੱਕ ਆਮ ਇਨਸਾਨ ਤੇ।
ਬਾੜ ਦੇ ਹਾਲਾਤ ਜਨਾਬ ਤੁਸੀਂ ਦੇਖਿਆ ਹੀ ਹੈ, ਚਾਰ ਪੰਜ ਸਾਲ ਪਹਿਲੇ ਜਿਹੜੇ ਸਾਡੇ ਇੱਥੇ ਕ੍ਰੇਟ ਬਣੇ ਸੀਗੇ ਤੇ ਚਾਰ ਪੰਜ ਸਾਲ ਤੋਂ ਜਿਹੜਾ ਨਾ ਪਿੰਡ ਟਿਕੇ ਦਾ ਸੀਗਾ। ਹੁਣ ਉਸ ਤੋਂ ਬਾਅਦ ਜਿਹੜੀ ਨਾ ਰਿਪੇਅਰ ਵਗੈਰਾ ਵੀ ਜਿਹੜੀ ਇਹਦੀ ਨਹੀਂ ਕਰਾ ਪਾਈ ਹੈ ਸਰਕਾਰ। ਆਪਾਂ ਪਹਿਲੇ ਵੀ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ, ਪਹਿਲੇ ਵੀ ਬਾਈਟ ਦਿੱਤੀ ਹੈ, ਮੈਂ ਹੁਣ ਫਿਰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਕੰਮ ਹੈ ਇਹਨੂੰ ਡਿਲੇ ਨਹੀਂ ਕੀਤਾ ਜਾ ਸਕਦਾ ਵੀ ਆਪਾਂ ਅਗਲੇ ਸਾਲ ਕਰ ਲਾਂਗੇ, ਅਗਲੇ ਸਾਲ ਕਰ ਲਾਂਗੇ, ਅਗਲੇ ਸਾਲ ਕਰ ਲਾਂਗੇ। ਇਦਾਂ ਹੀ ਡਿਲੇ ਕਰਦੇ ਕਰਦੇ ਤਿੰਨ ਚਾਰ ਸਾਲ ਹੋ ਗਏ, ਇੱਥੇ ਕੰਮ ਕੋਈ ਨਹੀਂ ਹੈ। ਤੇ ਵੈਸੇ ਹੁਣ ਟੈਂਡਰ ਲੱਗਿਆ ਹੋਇਆ। ਮੈਂ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ, ਪ੍ਰਸ਼ਾਸਨ ਅੱਗੇ, ਵੀ ਇਹਨੂੰ ਜਲਦ ਤੋਂ ਜਲਦ ਜਿਹੜਾ ਨਾ ਟੈਂਡਰ ਨੂੰ ਆਪਾਂ ਬਰਸਾਤ ਜਾਣ ਤੋਂ ਬਾਅਦ ਟਾਈਮ ਨਾ ਡਿੱਕੀਏ ਕਿ ਫਿਰ ਅਗਲੀ ਬਰਸਾਤ ਤੋਂ ਪਹਿਲੇ ਕਰਾਂਗੇ। ਆਪਾਂ ਚਾਹੁੰਦੇ ਹਾਂ ਜਿੱਦਾਂ ਬਰਸਾਤ ਖਤਮ ਹੁੰਦੀ ਹੈ, ਕੰਟੀਨਿਊ ਟੈਂਡਰ ਲੱਗੇ, ਕੰਮ ਜਿਹੜਾ ਹੈ ਉਹ ਪੂਰਾ ਕੀਤਾ ਜਾਏ। ਤੇ ਇੱਕ ਸਾਡੀ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਡਿਮਾਂਡ ਹੈਗੀ ਹੈ, ਕਿਉਂਕਿ ਇੱਥੇ ਜਿਹੜਾ ਬਾਇਆ ਰਹਿ ਗਿਆ ਦਾ, ਡਿਸਟੈਂਸ ਰਹਿ ਗਿਆ ਦਾ ਘਰਾਂ ਤੋਂ ਜਿਹੜਾ ਚੱਕੀ ਦਾ, ਦਰਿਆ ਦਾ ਪਾਣੀ ਦਾ, ਉਹ ਮਹਿਜ਼ ਤੀਹ ਜਾਂ ਪੈਂਤੀ ਫੁੱਟ ਰਹਿ ਗਿਆ ਦਾ ਵੱਧ ਤੋਂ ਵੱਧ। ਤੇ ਆਪਾਂ ਚਾਹੁੰਦੇ ਹਾਂ ਕਿ ਇੱਥੇ ਫਿਲਿੰਗ ਹੋਣੀ ਚਾਹੀਦੀ ਹੈ। ਅੱਜ ਤੋਂ ਸੱਤ ਸਾਲ ਪਹਿਲੇ ਸੈਲੀ ਰੋਡ ਤੇ ਵੀ ਪ੍ਰੋਬਲਮ ਸੀਗੀ, ਉਹ ਬਿਲਕੁਲ ਘਰਾਂ ਦੇ ਨਾਲ ਆ ਗਏ ਸੀ ਤੇ ਘੱਟ ਤੋਂ ਘੱਟ ਤਿੰਨ ਸੌ ਫੁੱਟ ਉੱਥੇ ਫਿਲਿੰਗ ਹੋਈ ਸੀ। ਆਪਾਂ ਚਾਹੁੰਦੇ ਹਾਂ ਇੱਥੇ ਤਿੰਨ ਸੌ ਫੁੱਟ ਫਿਲਿੰਗ ਹੋਏ, ਉਹਦੇ ਤੋਂ ਬਾਅਦ ਨਵੇਂ ਟੈ- ਅਹ ਜਿਹੜੇ ਆ ਕ੍ਰੇਟਸ ਲਗਾਏ ਜਾਣ ਟੈਂਡਰ ਲਗਾ ਕੇ, ਤਾਂ ਕਿ ਇਨ ਕੇਸ ਕੱਲ ਨੂੰ ਫਿਊਚਰ ਜੇ ਕੋਈ ਦਿੱਕਤ ਆਂਦੀ ਹੈ, ਕੋਈ ਪਾਣੀ ਦੀ ਇਹੋ ਜਿਹੀ ਆਫਤ ਆਂਦੀ ਹੈ, ਪਰ ਥੋੜਾ ਜਿਹਾ ਲੋਕਾਂ ਨੂੰ ਹੌਸਲਾ ਹੋਏ ਵੀ ਨਹੀਂ, ਹਲੇ ਹਟ ਗਏ ਆ ਕੰਮ। ਇਸ ਵੇਲੇ ਤੇ ਪਤਾ ਹੀ ਕੁਝ ਨਹੀਂ ਹੈ ਜੀ, ਰਾਤ ਸਾਰੀ ਜਾਗਦੇ ਰਹਿੰਦੇ ਆ, ਪਰੇਸ਼ਾਨ ਹੈਗੇ ਆ। ਤੇ ਇਹਨਾਂ ਦੀ ਪਰੇਸ਼ਾਨੀ ਨੂੰ ਦੇਖਦੇ ਮੈਨੂੰ ਲੱਗਦਾ ਕਿ ਪਹਿਲ ਦੇ ਆਧਾਰ ਤੇ ਇਹ ਕੰਮ ਨੂੰ ਜਲਦੀ ਕਰਨਾ ਚਾਹੀਦਾ।
ਘਰ ਖਾਲੀ ਕਰਾਉਣ ਨੂੰ ਵੀ ਅਲਰਟ ਦਿੱਤਾ ਗਿਆ ਕੋਈ?
ਦੇਖੋ ਜੀ, ਘਰ ਕਾ ਸਾਡੇ ਖਾਲੀ ਕਰਾਏ ਆ ਸੈਲੀ ਰੋਡ ਤੇ ਉਦਾਸੀਨ ਆਸ਼ਰਮ ਹੈ, ਉਹਦੇ ਬੈਕ ਸਾਈਡ ਤੇ। ਉੱਥੇ ਜਿਹੜੇ ਕ੍ਰੇਟ ਸੀਗੇ ਉਹ ਕ- ਪਿਛਲੇ ਕੱਲ ਡੈਮੇਜ ਹੋ ਗਏ ਸੀਗੇ। ਉੱਥੋਂ ਛੇ ਸੱਤ ਘਰ ਆ ਜਿਨ੍ਹਾਂ ਨੂੰ ਉਹਨਾਂ ਨੇ ਖਾਲੀ ਕਰਾਉਣ ਨੂੰ ਕਿਹਾ ਆ। ਕੁਝ ਦੋ ਕੁ ਘਰ ਜਿਹੜੇ ਆ ਉਹ ਕਿਤੇ ਸ਼ਿਫਟ ਹੋਏ ਆ ਤੇ ਦੋ ਤਿੰਨ ਘਰ ਉੱਥੇ ਹੀ ਆ, ਕਿਉਂਕਿ ਇਹ ਤੇ ਆਪਦਾ ਦਾ ਪਤਾ ਨਹੀਂ ਜੀ ਕਿੰਨਾ ਚਿਰ ਰਹਿਣੀ ਹੈ। ਜੇ ਤੇ ਇਹ ਠੀਕ ਹੋ ਜਾਂਦਾ, ਅੱਜ ਕੱਲ੍ਹ ਚ ਬਰਸਾਤ ਠੀਕ ਹੋ ਜਾਂਦੀ ਹੈ, ਫਿਰ ਤੇ ਠੀਕ ਰਹੇਗਾ, ਪਰ ਜੇ ਦੋ ਤਿੰਨ ਦਿਨ ਕੰਟੀਨਿਊ ਰਹਿੰਦਾ ਤੇ ਫਿਰ ਰਿਸਕ ਹੈਗਾ। ਇਸ ਤੇ ਇਹਦੇ ਬਾਅਦ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਜੀ।